ਗੋਇਲ ਸਾਹਿਬ ਕਹਿੰਦੇ ਵੀ ਕੋਈ ਦੁਨੀਆ ਦੀ ਸਾਇੰਸ ਅਜੇ ਤੱਕ ਬਣੀ ਨਹੀਂ ਹੈ ਜਿਹੜੀ ਖੂਨ ਬਣਾ ਸਕੇ।
ਹੂੰ
ਖੂਨ ਅੰਦਰ ਹੀ ਬਣਦਾ ਤੇ ਬਣਦਾ ਕਿਸੇ ਨੂੰ ਦਿਸਦਾ ਵੀ ਨਹੀਂ ਹੈ।
ਜੀ।
ਇਹਦਾ ਅੱਜ ਕੱਲ੍ਹ ਵੇਖਿਆ ਵੀ ਔਰਤਾਂ 'ਚ ਤੇ ਬੱਚਿਆਂ 'ਚ ਖੂਨ ਦੀ ਘਾਟ ਬਹੁਤ ਹੈ। ਕਈਆਂ ਨੂੰ ਅਨੀਮੀਆ ਦੀ ਸਮੱਸਿਆ ਹੋ ਜਾਂਦੀ ਹੈ, ਉਹਨਾਂ ਦੀ ਇੱਕ ਬੋਤਲ ਲੱਗੂਗੀ, ਦੋ ਲੱਗਣਗੀਆਂ, ਤਿੰਨ ਲੱਗਣਗੀਆਂ। ਖੂਨ ਕੁਦਰਤੀ ਤਰੀਕੇ ਨਾਲ ਵਧਾਉਣ ਦੇ ਕਿਹੜੇ-ਕਿਹੜੇ ਨੁਸਖੇ ਹੈਗੇ ਆ ਜਿਹੜੇ ਤੁਸੀਂ ਸੁਜੈਸਟ ਕਰੋਗੇ?
ਇਹਦੇ 'ਚ ਗੰਨੇ ਦਾ ਰਸ ਜਿਹੜਾ ਹੈਗਾ, ਉਸ ਤੋਂ ਵਧੀਆ ਕੋਈ ਚੀਜ਼ ਨਹੀਂ ਹੈ ਬਲੱਡ ਨੂੰ ਇਨਕਰੀਜ਼ ਕਰਨ ਵਾਸਤੇ।
ਹੂੰ
ਦੂਜੀ ਚੀਜ਼ ਹੈ ਵੀਟ ਗ੍ਰਾਸ ਦਾ ਪਾਊਡਰ। ਵੀਟ ਗ੍ਰਾਸ ਪਾਊਡਰ ਵਾਸਤੇ ਗ੍ਰੰਥਾਂ 'ਚ ਇੰਨਾ ਕੁ ਲਿਖਿਆ ਹੋਇਆ, ਵੀਟ ਗ੍ਰਾਸ ਜਿਹੜਾ ਹੈਗਾ ਉਹ ਕਣਕ ਦਾ ਜਵਾਰਾ ਹੀ ਆ, ਕਣਕ ਦੇ ਜਵਾਰੇ ਦਾ ਪਾਊਡਰ। ਉਹ ਉਹਦਾ ਜਿਹੜਾ ਪਾਊਡਰ ਹੈ, ਇੱਕ ਚਮਚਾ ਡੇਲੀ ਖਾਣਾ, ਇੱਕ ਡੱਬਾ ਜਿਵੇਂ ਮੰਨ ਲਓ ਸੌ ਗ੍ਰਾਮ ਦਾ ਡੱਬਾ ਜਿਹਨੇ ਖਤਮ ਕਰ ਲਿਆ, ਇੱਕ ਬੋਤਲ ਖੂਨ ਚੜ੍ਹਨ ਦੇ ਬਰਾਬਰ ਉਹਦਾ ਅਸਰ ਆਉਂਦਾ ਹੈ, ਜਦੋਂ ਮਰਜ਼ੀ ਚੈੱਕ ਕਰਾ ਲਓ।
ਅੱਛਾ।
ਇਹ ਗ੍ਰੰਥ 'ਚ ਵੀ ਲਿਖਿਆ, ਅਸੀਂ ਅਜਮਾਇਆ ਵੀ ਆ, ਅਸੀਂ ਦਿੰਦੇ ਹਾਂ ਲੋਕਾਂ ਨੂੰ। ਸਾਡੇ ਕੋਲੇ ਆਲਰੇਡੀ ਮੇਰਾ ਆਪਣਾ ਫਾਰਮ ਹੈ ਜੀ, ਜਿਹਦੇ ਵਿੱਚ ਅਸੀਂ ਵੀਟ ਗ੍ਰਾਸ ਤਿਆਰ ਕਰਦੇ ਹਾਂ ਔਰ ਸਾਡੇ ਫਰੈਂਡ ਨੇ ਦੇਹਰਾਦੂਨ ਵੱਲ ਬੱਤੀ ਤੇਤੀ ਕਿੱਲੇ ਉਹਦਾ ਫਾਰਮ ਹੈ, ਉਹਦੇ 'ਚੋਂ ਤਿਆਰ ਹੁੰਦਾ ਹੈ ਤੇ ਉਹ ਸਪੈਸ਼ਲ ਹੈ।
ਜੀ।
ਉਹਨੂੰ ਜਦੋਂ ਤੁਸੀਂ ਪੀਓਗੇ ਤੁਹਾਨੂੰ ਲੱਗੂਗਾ ਵੀ ਵਾਕਈ ਇਸ ਤੱਕ ਖੇਤ ਚੋਂ ਹੀ ਜਿਵੇਂ ਪੱਟ ਕੇ ਜਵਾਰਾ ਲਿਆ ਹੁੰਦਾ ਤਾਜ਼ਾ, ਐਦਾਂ ਬਣਦਾ ਤੇ ਉਹਦੇ ਨਾਲ ਖੂਨ ਇਨਕਰੀਜ਼ ਹੁੰਦਾ। ਇਹ ਇੱਕ ਸਭ ਤੋਂ ਵਧੀਆ ਸਰੋਤ ਹੈ। ਔਰ ਇਹ ਚੀਜ਼ਾਂ ਜਿਵੇਂ ਹੁਣ ਹੁਣ ਜਿਵੇਂ ਸ਼ੂਗਰ ਕੇਨ ਹੈ, ਉਹਦਾ ਐਕਸਟ੍ਰੈਕਟ ਲੈਂਦੇ ਹਾਂ ਅਸੀਂ। ਸ਼ੂਗਰ ਕੇਨ ਦੇ ਐਕਸਟ੍ਰੈਕਟ ਤੋਂ ਅਸੀਂ ਜ਼ੈਡ ਐਕਸ ਐਨਰਜੀ ਸਿਰਪ ਬਣਾਉਂਦੇ ਹਾਂ, ਲੋਕ ਲੈ ਕੇ ਜਾਂਦੇ ਆ।
ਜੀ।
ਉਹ ਗੰਨੇ ਦੇ ਰਸ ਦਾ ਹੀ ਆਪਦੇ ਆਨੰਦ ਹੈ। ਮਤਲਬ ਉਹ ਕਹਿੰਦੇ ਜੀ ਗੰਨੇ ਦਾ ਰਸ ਨਹੀਂ ਕਢਾਉਣਾ। ਹੁਣ ਬੜੇ ਪੜ੍ਹੇ ਲਿਖੇ ਲੋਕ ਨੇ, ਬੜੇ ਸਮਝਦਾਰ ਲੋਕ ਨੇ, ਉਹ ਕਹਿੰਦੇ ਨੇ ਰੇਹੜੀ 'ਤੇ ਹਾਈਜੀਨਿਕ ਨਹੀਂ ਹੁੰਦਾ, ਆਹ ਨਹੀਂ ਹੁੰਦਾ। ਅਤੇ ਅਸੀਂ ਉਹਦਾ ਐਕਸਟ੍ਰੈਕਟ ਕੱਢ ਲਿਆ, ਐਕਸਟ੍ਰੈਕਟ ਕੱਢ ਕੇ ਬੋਤਲਾਂ 'ਚ ਪਾਤਾ, ਦਸ ਸਾਲ ਖਰਾਬ ਨਹੀਂ ਹੁੰਦਾ, ਉਹਦੀ ਐਕਸਪਾਇਰੀ ਉਹ ਹੈ ਨਹੀਂ।
ਜੀ।
ਅਤੇ ਉਹ ਕੀ ਹੈ ਕਿ ਉਹ ਦੇਣਾ ਅਗਲੇ ਨੂੰ ਵੀ ਰੋਜ਼ ਬਈ ਐਂ ਕਰੀ, ਤੀਹ ਐਮ ਐਲ ਲੈਣਾ, ਗਲਾਸ 'ਚ ਪਾਉਣਾ, ਉਹ 'ਚ ਬਾਕੀ ਪਾਣੀ ਪਾ ਕੇ ਆਪਦੀ ਬਰਫ਼ ਪਾਉਣੀ ਪਾ, ਜੋ ਪਾਉਣਾ ਪਾ, ਉਹਦਾ ਸਵਾਦ ਉਹੀ ਹੈ, ਸੇਮ ਟੇਸਟ ਆ। ਉਹ ਦੇਣਾ ਗੰਨੇ ਦਾ ਜਿਹੜਾ ਰਸ ਹੈ। ਅਤੇ ਉਸ ਤੋਂ ਬਾਅਦ ਵੀਟ ਗ੍ਰਾਸ ਦਾ ਪਾਊਡਰ ਅਸੀਂ ਦਿੰਦੇ ਹਾਂ, ਨੈਚੁਰਲ ਚੀਜ਼ਾਂ ਨੇ। ਫਿਰ ਅੱਛਾ, ਵੀਟ ਗ੍ਰਾਸ ਹੋ ਗਿਆ, ਮੋਰਿੰਗਾ ਹੋ ਗਿਆ, ਵੀਟ ਗ੍ਰਾਸ, ਮੋਰਿੰਗਾ ਅਤੇ ਇੱਕ ਚਲਾਈ, ਚਲਾਈ ਦੇ ਸਾਗ ਤੋਂ ਬਣਦਾ ਸਪੈਰੋਲੀਨਾ ਐਕਸਟ੍ਰੈਕਟ ਅਤੇ ਉਦੋਂ ਬਾਥੂ ਦਾ ਐਕਸਟ੍ਰੈਕਟ।
ਜੀ। ਜੀ।
ਦੇਖੋ ਕਿਹੜੀਆਂ ਗੱਲਾਂ ਮੈਂ ਕਰ।
ਆ ਆਪ ਮੁਹਾਰੇ ਚੀਜ਼ਾਂ ਉਗਦੀਆਂ ਨਾਲੇ ਇਹ ਬੀਜਣੀਆਂ ਵੀ ਨਹੀਂ ਪੈਂਦੀਆਂ। ਚਲਾਈ।